ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਅੱਜ ਬਹੁਤ ਹੀ ਸੋਹਣਾ ਟੌਪਿਕ ਲੈ ਕੇ ਆਏ ਆ, ਕੁੜਤੇ ਪਜਾਮੇ ਦੀ ਕਟਾਈ। ਛੋਟਾ ਪਣਾ ਆਪਣੇ ਕੋਲੇ ਸਾਢੇ ਪੰਜ ਮੀਟਰ ਕੱਪੜਾ। ਉਹ ਕੱਪੜਾ ਮੈਂ ਜਿਹੜਾ ਤੁਹਾਨੂੰ ਅਕਸਰ ਹੀ ਜ਼ਿਕਰ ਕਰਦਾ ਰਹਿੰਦਾ ਵੀ ਜਿਹੜਾ ਕੱਪੜਾ ਪ੍ਰੈਸ ਮਾਰ ਦੇ ਨਾਲ ਸੁੰਗੜ ਜਾਂਦਾ ਹਨਾ। ਪਹਿਲਾਂ ਮੈਂ ਇਹਨੂੰ ਦਸ ਬਾਰਾਂ ਘੰਟੇ ਭਿਉਂ ਕੇ ਰੱਖਿਆ ਸੀਗਾ, ਹੁਣ ਆਪਾਂ ਇਹਨੂੰ ਸਾਰਾ ਪ੍ਰੈਸ ਮਾਰ ਕੇ ਜਿੰਨਾ ਇਹਨੇ ਸੁੰਗੜਨਾ ਸੀ ਸੁੰਗੜ ਗਿਆ। ਤੇ ਇਹਦੀ ਆਪਾਂ ਵੀਡੀਓ ਵੀ ਵੱਖਰੀ ਆ, ਇੱਕ ਵਾਰੀ ਮੈਂ ਤੁਹਾਨੂੰ ਨਾਪ ਦਿਖਾ ਦਿਆਂ ਇਹਦਾ। ਕਈ ਭੈਣਾਂ ਨੂੰ ਜਾਂ ਕਿਸੇ ਭਰਾ ਨੂੰ ਇੱਕ ਇਸ ਤਰ੍ਹਾਂ ਦਾ ਕੁੜਤਾ ਪਜਾਮਾ ਕੱਟਣਾ ਪੈ ਆ ਜਾਓ। ਜਿਹੜੀ ਕੁੜਤੇ ਲੰਬਾਈ ਹੈਗੀ ਉਹ ਸਾਢੇ ਇਕਤਾਲੀ ਆ, ਬਾਂਹ ਚੌਵੀ ਇੰਚ ਆ, ਕਾਫ ਦਸ ਆ, ਤੀਰਾ ਅਠਾਰਾਂ, ਛਾਤੀ ਉਨਤਾਲੀ ਆ, ਕਮਰ ਜਿਹੜੀ ਉਹ ਸਵਾ ਬਾਈ ਤਿਆਰ ਆ, ਹਿੱਪ ਸਾਢੇ ਤੇਈ ਆ ਤੇ ਸਾਢੇ ਅੱਠ ਇੰਚ ਫਰੰਟ ਆ ਹਨਾ, ਇੱਕੀ ਇੰਚ ਮੋਢਾ ਤੇ ਗੀਜੇ ਦੋ ਆ, ਕਲਰ ਪੰਦਰਾਂ। ਇਸੇ ਤਰ੍ਹਾਂ ਹੀ ਲੰਬਾਈ ਆ ਪਜਾਮੇ ਦੀ ਉਨਤਾਲੀ ਆ, ਲੱਕ ਜਾਂ ਕਮਰ ਕਹਿੰਦੇ ਤੁਸੀਂ ਇਹ ਸੈਂਤੀ ਆ, ਮੂਹਰੀ ਪੰਦਰਾਂ ਤੇ ਪੱਟ ਜਿਹੜਾ ਤਿਆਰ ਇਹ ਉਨੱਤੀ ਆ। ਤੁਹਾਡੀ ਜਾਣਕਾਰੀ ਵਾਸਤੇ ਦੱਸਦਾ ਮੈਂ, ਇਹ ਇਹ ਜਿਹੜਾ ਨਾਪ ਆ ਉਹ ਬਿਲਕੁਲ ਤਿਆਰ ਨਾਪ ਆ ਹਨਾ। ਤੇ ਆਹ ਦੇਖੋ, ਇਸ ਭਰਾ ਨੇ ਲੋੜ ਤੋਂ ਵੀ ਵੱਧ ਖੁੱਲ੍ਹਾ ਕਰਾਇਆ ਹੋਇਆ ਹਨਾ। ਤਾਂਹੀਓ ਤੁਹਾਨੂੰ ਮੈਂ ਕਹਿਣਾ ਹਰ ਇੱਕ ਵੀਡੀਓ ਦੇ ਵਿੱਚ ਵੀ ਤੁਸੀਂ ਧਿਆਨ ਰੱਖਿਆ ਕਰੋ, ਕੋਈ ਭਰਾ ਆਪਦੇ ਹਿਸਾਬ ਦਾ ਕੰਮ ਨਾਲ ਖੁੱਲ੍ਹੇ ਕੱਪੜੇ ਪਾਉਂਦਾ, ਕੋਈ ਭੀੜੇ ਕਰਾਉਂਦਾ, ਤੇ ਇਹ ਲੋੜ ਤੋਂ ਮੁਤਾਬਕ ਵੱਧ ਖੁੱਲ੍ਹਾ ਕਰਾਇਆ ਇਸ ਭਰਾ ਨੇ, ਠੀਕ ਆ ਜੀ। ਤਾਂ ਇਸ ਨਾਪ ਦੀ ਜੇ ਕਿਸੇ ਭੈਣ ਨੇ ਸੂਟ ਕੱਟਣਾ ਘਰੇ, ਫੱਟੀ ਵਾਲਾ ਕੁੜਤਾ ਪਜਾਮਾ, ਜੇਬਾਂ ਲਾਸਟਿਕ ਵਾਲਾ, ਤਾਂ ਇਹਦੀ ਮੈਂ ਵੱਖਰੀ ਜਿਹੀ ਵੀਡੀਓ ਲੈ ਕੇ ਆਇਆ ਅੱਜ ਵਾਲੀ। ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ। ਫਿਰ ਵੀ ਜੇ ਤੁਹਾਡੇ ਕੋਲੇ ਮੂਹਰੇ ਚੈਨਲ ਨਹੀਂ ਆਉਂਦਾ, ਬੱਚੇ ਗੇਮਾਂ ਵਗੈਰਾ ਬਾਹਲੀਆਂ ਖੇਡਦੇ ਆ, ਤੁਸੀਂ ਮੇਰੇ WhatsApp number ਤੇ ਆਪਦਾ ਨਾਮ, ਆਪਦੇ ਪਿੰਡ ਦਾ ਨਾਮ ਬੋਲ ਕੇ ਜਾਂ ਲਿਖ ਕੇ ਭੇਜ ਦਿਓ, ਮੈਂ ਤੁਹਾਨੂੰ ਆਪਦੇ ਗਰੁੱਪ ਦੇ ਵਿੱਚ ਐਡ ਕਰ ਲੂੰ, ਜਿਹਦੇ ਉੱਪਰ ਕੁੜਤੇ ਪਜਾਮਿਆਂ ਦੀਆਂ ਤੇ ਲੇਡੀ ਸੂਟਾਂ ਦੀਆਂ ਵੀਡੀਓ ਮੈਂ ਕਟਾਈ ਦੀਆਂ ਤੇ ਸਿਲਾਈ ਦੀਆਂ ਪਾਇਆ ਕਰੂੰਗਾ, ਠੀਕ ਆ ਜੀ। ਤਾਂ ਆਜੋ ਆਪਾਂ ਕਰਦੇ ਹਾਂ ਕਟਾਈ ਸ਼ੁਰੂ। ਟਾਈਮ ਵੀ ਲਗਭਗ ਸੱਤ ਵੱਜ ਕੇ ਪੰਦਰਾਂ ਮਿੰਟ ਹੋ ਗਏ ਸ਼ਾਮ ਦੇ। ਲਓ ਜੀ, ਹਿੱਪ ਹੁਣ ਆਪਾਂ ਇਹਦੀ ਹਿੱਪ ਦੇ ਹਿਸਾਬ ਦੇ ਨਾਲ ਹੀ ਕੱਟਣਾ, ਕਿਉਂਕਿ ਹਿੱਪ ਵੀ ਸਾਢੇ ਤੇਈ ਆ ਤੇ ਕੱਛਾਂ ਚੋਂ ਵੀ ਸਾਢੇ ਤੇਈ ਆ। ਆਪਾਂ ਕਿੰਨਾ ਰੱਖਾਂਗੇ? ਸਾਢੇ ਚੌਵੀ ਇੰਚ। ਲੈ ਕਾਕਾ ਨੇੜੇ ਕਰਕੇ ਦਿਖਾ ਦੇ ਨਿਸ਼ਾਨ। ਆ ਦੇਖੋ ਸਾਢੇ ਚੌਵੀ, ਇੱਥੋਂ ਵੀ ਆਪਾਂ ਲਾਵਾਂਗੇ ਸਾਢੇ ਚੌਵੀ, ਠੀਕ ਆ। ਇਹ ਨਿਸ਼ਾਨ ਜੇ ਕਿਸੇ ਭੈਣ ਨੂੰ ਜ਼ਿਆਦਾ ਦਿੱਕਤ ਆਉਂਦੀ ਆ, ਫਿਰ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸ ਦੂੰ, ਤੁਸੀਂ ਸਕੇਲ ਵਗੈਰਾ ਨਾ ਲਾ ਲਿਆ ਕਰੋ ਇੱਥੋਂ। ਜੇ ਕਿਸੇ ਤੋਂ ਸਿੱਧਾ ਨਹੀਂ ਕੱਟਿਆ ਜਾਂਦਾ, ਨਵਾਂ ਨਵਾਂ ਕੱਟਣ ਸਿੱਖਿਆ ਹਨਾ, ਤਾਂ ਫਿਰ ਉਹਨੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ। ਤੁਸੀਂ ਪੈਨਸਲ ਦੇ ਨਾਲ ਨਿਸ਼ਾਨ ਨਹੀਂ ਲਾਉਣਾ, ਚਿੱਟੇ ਚਾਕ ਦੇ ਨਾਲ ਨਿਸ਼ਾਨ ਲਾ ਲਿਆ ਕਰੋ। ਮੈਂ ਤੁਹਾਨੂੰ ਦਿਖਾਉਣ ਵਾਸਤੇ ਨਿਸ਼ਾਨ ਲਾਉਣਾ ਇਹ, ਨਹੀਂ ਤਾਂ ਇਹ ਨਿਸ਼ਾਨ ਆਪਾਂ ਪੈਨਸਲ ਦੇ ਨਾਲ ਨਹੀਂ ਲਾਉਣਾ, ਠੀਕ ਆ। ਆ ਲਓ, ਮੈਂ ਇਹਨੂੰ ਉੱਪਰ ਉੱਪਰ ਦੀ ਕੱਟੂੰਗਾ ਬਿਲਕੁਲ ਧਿਆਨ ਦੇ ਨਾਲ। ਕੱਪੜਾ ਵੀ ਮੈਂ ਪੂਰਾ ਪੂਰਾ ਲਾਇਆ ਸੀ, ਕਈ ਵਾਰੀ ਤੁਹਾਡੇ ਕੋਲ ਕੱਪੜਾ ਘੱਟ ਹੁੰਦਾ, ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਠੀਕ ਆ ਜੀ। ਵੀ ਕੱਪੜਾ ਪੂਰਾ ਪੂਰਾ ਆਪਾਂ ਕਿਰਸ ਨਾਲ ਹੀ ਕੱਟਣਾ ਇਹਨੂੰ।
ਹਾਂ ਦੇਖੋ, ਬਿਲਕੁਲ ਮੈਂ ਨਾ ਪੂਰਾ ਪੂਰਾ ਹੀ ਲਾਇਆ ਸੀਗਾ ਕੱਪੜਾ। ਸਾਢੇ ਇਕਤਾਲੀ ਲੰਬਾਈ ਆ, ਮੈਂ ਸਾਢੇ ਇਕਤਾਲੀ ਦੇ ਪੀਸ ਲਾਇਆ ਹੋਇਆ। ਜੇ ਕੋਈ ਭੈਣ ਜਾਂ ਭਰਾ ਕੱਪੜਾ ਪੂਰਾ ਪੂਰਾ ਹੁੰਦਾ, ਆਹ ਤਰੀਕਾ ਮੇਰਾ ਵਰਤ ਲਿਆ ਕਰੋ, ਜਿੰਨੀ ਲੰਬਾਈ ਆ ਓਨਾ ਹੀ ਪੂਰਾ ਪੂਰਾ ਲਾ ਲਿਆ ਕਰੋ। ਆਹ ਦੇਖੋ, ਸਾਢੇ ਇਕਤਾਲੀ ਲੰਬਾਈ ਆ, ਉਧਰ ਵੀ ਆਪਣਾ ਸਾਢੇ ਇਕਤਾਲੀ ਆ ਕੁੜਤੇ ਦੇ ਨਾਪ ਆ। ਦੇਖੋ ਹਨਾ, ਨੇੜੇ ਕਰਕੇ ਦਿਖਾ, ਸਾਢੇ ਇਕਤਾਲੀ ਤੇ ਇਧਰ ਵੀ ਸਾਢੇ ਇਕਤਾਲੀ ਆ। ਹੁਣ ਜਿਹੜੀ ਆਪਾਂ ਇਹਦੇ ਵਿੱਚ ਕਾਰਾਗਰੀ ਵਰਤਾਂਗੇ ਹਨਾ, ਹੈ ਥੋੜਾ ਜਿਹਾ ਟ੍ਰਿਕੀ, ਤੇ ਜਿਹੜੀ ਭੈਣ ਨੂੰ ਨਹੀਂ ਪਤਾ ਸੀ ਉਹਦੇ ਵਾਸਤੇ ਬਹੁਤ ਵੱਡੀ ਚੀਜ਼ ਆ ਹਨਾ। ਆਹ ਲਓ। ਜਾਂ ਕਈ ਭਰਾ ਟੇਲਰ ਮਾਸਟਰ ਮੇਰੀ ਵੀਡੀਓ ਦੇਖਦੇ ਆ, ਉਹਨਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਹਨਾ, ਨਵੇਂ ਮੁੰਡੇ ਕੰਮ ਸਿੱਖੇ ਹੁੰਦੇ ਆ, ਫਿਰ ਆਹ ਚੀਜ਼ ਉਹਨਾਂ ਦੇ ਫਾਇਦੇਮੰਦ ਹੋਊਗੀ ਹਨਾ। ਤਾਂਹੀਓ ਕਹਿਣਾ ਵੀਡੀਓ ਧਿਆਨ ਨਾਲ ਦੇਖਿਆ ਕਰੋ। ਸਾਰੇ ਸੂਟ ਦੇ ਵਿੱਚੋਂ ਇੱਕ ਵੀ ਚੀਜ਼ ਤੁਹਾਨੂੰ ਫੜੀ ਗਈ ਵੀ ਆਹ ਚੀਜ਼ ਵਧੀਆ ਹਨਾ, ਤਾਂ ਮੈਂ ਕਹਿੰਦਾ ਬਹੁਤ ਵਧੀਆ ਗੱਲ ਆ। ਸਾਢੇ ਤੇਈ ਹਿੱਪ ਆਪਾਂ ਲਗਾਵਾਂਗੇ ਨਿਸ਼ਾਨ ਸਾਢੇ ਚੌਵੀ ਤੇ, ਮਾੜਾ ਜਿਹਾ ਆਪਾਂ ਨੇ ਲਾ ਦੇਣਾ। ਆਹ ਲਓ, ਹੁਣ ਆਪਾਂ ਇੱਥੋਂ ਦੀ ਗਲਾਈ ਪਾ ਦਿਆਂਗੇ। ਬਿਲਕੁਲ ਧਿਆਨ ਦੇ ਨਾਲ ਦੇਖਣਾ ਵੀਡੀਓ ਨੂੰ। ਲਓ, ਜੇ ਕਿਸੇ ਭੈਣ ਨੂੰ ਗਲਾਈ ਪਾਉਣ ਦੀ ਦਿੱਕਤ ਆਉਂਦੀ ਆ, ਮੈਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕਰ ਚੁੱਕਾ ਵੀ ਇਹਦੇ ਫਰਮੇ ਆਉਂਦੇ ਆ ਹਨਾ, ਤੇ ਉਹਨਾਂ ਨੇ ਆਪਾਂ ਨੂੰ ਫੋਟੋ ਭੇਜਤੀ ਸੀ ਫਰਮਿਆਂ ਦੀ। ਜੇ ਕੋਈ ਭੈਣ ਜਾਂ ਭਰਾ ਮੰਗਵਾਉਣੇ ਚਾਹੁੰਦਾ, ਮੈਂ ਤੁਹਾਨੂੰ ਐਡਰੈਸ ਦੱਸ ਦੂੰ ਜਾਂ ਤੁਹਾਡੇ ਐਡਰੈਸ ਤੇ ਕੋਰੀਅਰ ਵਗੈਰਾ ਕਰਵਾ ਦਿਆਂਗੇ ਆਪਾਂ ਹਨਾ। ਆ ਲਓ, ਹੁਣ ਆਪਾਂ ਇਹਨੂੰ ਚੱਕਾਂਗੇ ਬੈਕ। ਜਿਹੜੀਆਂ ਭੈਣਾਂ ਜਾਂ ਭਰਾ ਮੇਰੇ ਬੈਕ ਪੱਲਾ ਨਹੀਂ ਚੱਕਦੇ ਸੀ, ਉਹ ਚੱਕਿਆ ਕਰੋ, ਕਿਉਂਕਿ ਜਦੋਂ ਆਪਾਂ ਖੜਦੇ ਆ ਫਿਰ ਪਿੱਛੋਂ ਕੁੜਤਾ ਬਹੁਤ ਜ਼ਿਆਦਾ ਨੀਵਾਂ ਹੋ ਜਾਂਦਾ, ਕਿਉਂਕਿ ਪੇਟ ਦੇ ਨਾਲ ਮੱਲੋ ਮੱਲੀ ਚੱਕਿਆ ਜਾਂਦਾ। ਜਿਹਦੇ ਪੇਟ ਹੈ ਨਹੀਂ, ਉਹਦੇ ਇੰਚ ਤੋਂ ਪੌਣਾ ਇੰਚ ਤੁਸੀਂ ਚੱਕ ਦਿਆ ਕਰੋ। ਚਲੋ, ਕੁਛ ਲੰਬਾਈ ਤਾਂ ਇਹਦੇ ਨਾਲ ਵੱਧ ਗਈ ਆਪਣੀ, ਠੀਕ ਆ। ਹੁਣ ਆਪਾਂ ਕੀ ਕਰਨਾ, ਇਹਨੂੰ ਉੱਪਰੋਂ ਕੱਟਾਂਗੇ ਇੱਥੋਂ, ਇਸ ਚੀਜ਼ ਤੋਂ ਇਹਨੂੰ ਕੱਟ ਦਿਆਂਗੇ ਅੱਧਾ ਇੰਚ ਪੁਆਇੰਟ ਇੱਕ ਸੂਤ, ਠੀਕ ਆ, ਜਿਹਦੇ ਨਾਲ ਕਿ ਤੁਹਾਡੀ ਲੰਬਾਈ ਕੁੜਤੇ ਦੀ ਪੂਰੀ ਹੋ ਜਾਣੀ ਆ। ਲਓ ਜੀ, ਠੀਕ ਆ। ਚਲੋ ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਇੱਥੋਂ ਇਸ ਤਰ੍ਹਾਂ। ਲਓ ਜੀ, ਹੁਣ ਆਪ ਮੈਂ ਤੁਹਾਨੂੰ ਇੱਕ ਵਾਰੀ ਲੰਬਾਈ ਮਿਣ ਕੇ ਦਿਖਾ ਦਿੰਦਾ ਵੀ ਕਿੰਨੀ ਰਹਿ ਜੂਗੀ। ਆਹ ਦੇਖੋ, ਇੱਥੋਂ ਇਹਦੀ ਲੰਬਾਈ ਆਪਾਂ ਮਿਣ ਕੇ ਤੁਹਾਨੂੰ ਇੱਕ ਵਾਰੀ ਦਿਖਾਊਂਗਾ, ਸਾਢੇ ਇਕਤਾਲੀ ਹੈ ਨਾ। ਆਹ ਦੇਖੋ ਹੁਣ ਕਿੰਨਾ ਹੋ ਗਿਆ, ਆਹ ਮਾਰ ਕੇ ਦਿਖਾ ਦੇ ਕੈਮਰਾ ਮਾੜਾ ਜਿਹਾ ਹਨਾ, ਤਰਤਾਲੀ ਇੰਚ ਹੋ ਗਿਆ ਇਹ ਨੀਵਾਂ। ਜਦੋਂ ਆਪਾਂ ਰੱਖਿਆ ਸੀ ਪੂਰਾ ਪੂਰਾ ਉਦੋਂ ਇਹ ਸਾਢੇ ਇਕਤਾਲੀ ਸੀ। ਆ ਦੇਖੋ, ਕੁਛ ਇੱਧਰੋਂ ਵੱਧ ਗਿਆ, ਕੁਛ ਆਪਣਾ ਇੱਧਰੋਂ ਵੱਧ ਗਿਆ। ਹੁਣ ਆਪਾਂ ਨਿਸ਼ਾਨ ਲਾਵਾਂਗੇ ਮੋਢੇ ਦਾ, ਇੱਥੋਂ ਲਾਵਾਂਗੇ ਆਪਾਂ ਨੌ ਇੰਚ, ਠੀਕ ਆ ਜੀ, ਨੌ। ਤੀਰਾ ਹੈਗਾ ਅਠਾਰਾਂ, ਆਪਾਂ ਲਾਵਾਂਗੇ ਨਿਸ਼ਾਨ ਉੱਨੀ ਤੇ। ਕੈਮਰਾ ਬਿਲਕੁਲ ਨੇੜੇ ਕਰਕੇ ਦਿਖਾ ਦੇ, ਹਾਂ ਵੈਰੀ ਗੁੱਡ। ਉੱਨੀ, ਆ ਲਓ ਉੱਨੀ ਇੰਚ ਆਪਾਂ ਲਾ ਲਿਆ। ਆ ਇੱਥੋਂ ਨਾ ਗਲਾਈ ਜ਼ਿਆਦਾ ਨਹੀਂ ਪਾਉਣੀ, ਇੱਥੇ ਤਿਰਛੀ ਕਰ ਦਿਆ ਕਰੋ। ਤੀਰਾ ਅਠਾਰਾਂ ਆਪਾਂ ਰੱਖਿਆ ਉੱਨੀ, ਇਧਰ ਹੀ ਚਾਕ, ਇਹ ਭਰਾ ਥੋੜਾ ਕੱਦ ਲੰਮਾ, ਆਪਾਂ ਲਾਵਾਂਗੇ ਨਿਸ਼ਾਨ ਸੋਲਾਂ, ਠੀਕ ਆ। ਇੱਥੋਂ ਫੀਤਾ ਥੱਲੇ ਕਰ ਲਿਆ, ਪੰਦਰਾਂ ਤੇ ਕਰ ਲੈਣਾ ਮੈਂ, ਪੰਦਰਾਂ, ਫਿਰ ਬਾਰਾਂ, ਫਿਰ ਪੰਜ। ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਇਸ ਚੀਜ਼ ਦੀ ਸਮਝ ਨਹੀਂ ਲੱਗੀ। ਆ ਦੇਖੋ, ਜਿਵੇਂ ਆਪਾਂ ਇੱਥੋਂ ਸੋਲਾਂ ਤੇ ਲਾਉਂਦੇ ਤਾਂ ਭਾਵੇਂ ਤੁਸੀਂ ਇੱਥੋਂ ਤਿੰਨ ਇੰਚ ਘੱਟ ਕਰ ਲਓ, ਤਿੰਨ ਤੇ ਆਹ ਸੱਤ, ਯਾਨੀ ਕਿ ਆਹ ਜਿਹੜਾ ਆਪਣਾ ਗੈਪ ਹੁੰਦਾ ਇਹ ਤਿੰਨ ਇੰਚ ਦਾ, ਆਹ ਮੂੰਹ ਸੱਤ ਇੰਚ ਗੀਜੇ ਦਾ, ਠੀਕ ਆ। ਇਸੇ ਤਰ੍ਹਾਂ ਹੀ ਹੁਣ ਆਪਾਂ ਇਹਦੀ ਹਿੱਪ ਦੁਬਾਰੇ ਚੈੱਕ ਕਰਾਂਗੇ। ਹਿੱਪ ਹੈਗੀ ਸਾਢੇ ਤੇਈ, ਆਪਾਂ ਲਾਉਣਾ ਨਿਸ਼ਾਨ ਸਾਢੇ ਚੌਵੀ ਤੇ। ਲਓ ਜੀ, ਸੰਤਾਲੀ ਤੇ ਅਠਤਾਲੀ। ਇਸੇ ਤਰ੍ਹਾਂ ਕਮਰ ਹੈ ਇਸ ਭਰਾ ਦੀ, ਥੋੜ੍ਹੇ ਜਿਹੇ ਲੂਜ਼ ਪਾਉਂਦੇ ਆ ਕੱਪੜੇ, ਸਵਾ ਬਾਈ ਤੇ ਸਵਾ ਤੇਈ, ਠੀਕ ਆ। ਇੱਥੋਂ ਐ ਮਿਲ ਲਿਆ ਕਰੋ ਵੀ ਇੰਨਾ ਕੁ ਦਬਾਅ ਆਪਣਾ ਗੀਜਿਆਂ ਚ ਆਊਗਾ ਨਾ ਉਸ ਹਿਸਾਬ ਨਾਲ। ਹੁਣ ਆਪਾਂ ਇਹਤੇ ਫੱਟੀ ਲਾ ਦਾਂਗੇ ਇੱਥੇ, ਇਹ ਆਹ ਇੱਥੋਂ, ਠੀਕ ਆ। ਨੇੜੇ ਕਰਕੇ ਦਿਖਾ ਦਿਆ ਕਰ ਕੈਮਰਾ, ਹਾਂ ਵੈਰੀ ਗੁੱਡ। ਇੱਥੋਂ, ਠੀਕ ਆ ਜੀ। ਆ ਫੱਟੀ ਦੇ ਨਾਲ ਨਿਸ਼ਾਨ ਲਗਾਉਣਾ ਆਪਾਂ ਨੇ। ਲਓ, ਸਭ ਤੋਂ ਪਹਿਲਾਂ ਆਪਾਂ ਇੱਥੋਂ ਕੈਂਚੀ ਪਾਵਾਂਗੇ, ਮਾੜਾ ਮਾੜਾ ਚੱਕ ਲਿਆ ਕਰੋ। ਪਹਿਲਾਂ ਕੱਪੜਾ ਵਿਉਂਤ ਕੇ ਫਿਰ ਕਟਾਈ ਸ਼ੁਰੂ ਕਰਿਆ ਕਰੋ। ਲਓ, ਟੱਕ ਦੋ, ਦੋਨੇ ਪਾਸੇ ਕੀਜੇ ਆਪਾਂ ਦੋਨੇ ਪੱਲਿਆਂ ਤੇ ਨਿਸ਼ਾਨ ਲਾਵਾਂਗੇ, ਸਾਰਿਆਂ ਚਾਰਾਂ ਤੇ ਟੱਕ ਆਪਾਂ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਨੇ ਇੱਥੋਂ ਇੱਥੋਂ ਤਿਰਛਾ ਰੱਖਣਾ, ਠੀਕ ਆ। ਗਲਾਈ ਨੂੰ ਤਿਰਛਾ ਰੱਖਣਾ ਆ ਚੀਜ਼, ਠੀਕ ਆ, ਕਿਉਂਕਿ ਫਰੰਟ ਪੱਲੇ ਦੇ ਆਪਾਂ ਬਾਅਦ ਚ ਉਹ ਪਾਉਣੇ ਨਾ ਸ਼ਰਟ। ਹਲੋ, ਹੁਣ ਆਪਾਂ ਪਾਸੇ ਨੂੰ ਇੱਧਰੋਂ ਘੁਮਾ ਲਾਂਗੇ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਟੱਕ ਇੱਥੇ ਇੱਥੇ ਲਾ ਦਿਆਂਗੇ, ਸਾਈਡ ਤੇ ਕਰਤਾ ਇਹਨੂੰ। ਇਹਨੂੰ ਦੂਰ ਰੱਖਿਆ ਕਰੋ, ਕਈ ਵਾਰੀ ਆਪਾਂ ਫਰੰਟ ਝਾੜਦੇ ਨਾ ਤਾਂ ਆਹ ਚੀਜ਼ ਵੱਢਣ ਦਾ ਡਰ ਰਹਿੰਦਾ ਹਨਾ। ਹਲੋ, ਇੱਥੋਂ ਹੁਣ ਆਪਣਾ ਤੀਰਾ ਕਿੰਨਾ, ਅਠਾਰਾਂ। ਆ ਦੇਖੋ, ਨੌ ਦੂਣੀ ਅਠਾਰਾਂ ਹੁੰਦੇ ਨਾ, ਇੱਕ ਸੂਤ ਘੱਟ ਕਰ ਲਿਆ ਆਪਾਂ ਇੱਥੋਂ, ਠੀਕ ਆ। ਜਿਹੜੀ ਮੋਢੇ ਦੀ ਢਲਾਣ ਆ ਉਹ ਸਵਾ ਦੋ, ਲੋੜ ਮੁਤਾਬਕ ਆਪਾਂ ਢਾਈ ਵੀ ਕਰ ਸਕਦੇ। ਇੱਥੋਂ ਕਾਲਰ ਦਾ ਹੋ ਜਾਂਦਾ ਛੇਵਾਂ ਹਿੱਸਾ ਢਾਈ, ਨੀਚੇ ਨੂੰ ਪੌਣੇ ਤਿੰਨ, ਨੀਚੇ ਨੂੰ ਥੋੜਾ ਵੱਧ ਰੱਖਿਆ ਕਰੋ ਤਾਂ ਕਿ ਕੁੜਤਾ ਉੱਪਰ ਨੂੰ ਨਹੀਂ ਚੜਦਾ ਹਨਾ। ਹਲੋ, ਹੁਣ ਇੱਥੋਂ ਰੱਖਾਂਗੇ ਆਪਾਂ ਫਰੰਟ ਇਹਨਾਂ ਦਾ ਸਾਢੇ ਅੱਠ ਆ, ਉਹ ਆਪਾਂ ਸਾਢੇ ਅੱਠ ਰੱਖਣਾ, ਪੂਰਾ ਪੂਰੀ ਰੱਖ ਲਿਆ ਕਰੋ ਜਿੰਨਾ ਫਰੰਟ ਹੁੰਦਾ। ਇੱਥੋਂ ਇਹਦੀ ਗਲਾਈ ਦੇਵਾਂਗੇ ਆਪਾਂ, ਠੀਕ ਆ, ਤਾਂ ਕਿ ਮੂਹਰੇ ਇੱਕ ਵੀ ਬਲ ਨਾ ਪਵੇ। ਲਓ ਜੀ, ਹੁਣ ਮੈਂ ਇਹਨੂੰ ਇੱਥੋਂ ਤਿਰਛਾ ਕੱਟੂੰਗਾ, ਗਲਾਈ ਨਹੀਂ ਦੇਣੀ ਜਿਹਦੇ ਉਹਦੇ ਗਲਾਈ ਦੇਣੀ ਆਪਾਂ ਜਿਹਦੇ ਬੈਨ ਚੜਾਉਣਾ। ਜੇ ਤੁਸੀਂ ਨਿਸ਼ਾਨ ਤੋਂ ਬਿਨਾਂ ਕੱਟ ਸਕਦੇ, ਨਿਸ਼ਾਨ ਤੋਂ ਬਿਨਾਂ ਕੱਟ ਲਿਆ ਕਰੋ, ਠੀਕ ਹੈ। ਨਹੀਂ ਨਿਸ਼ਾਨ ਲਾ ਕੇ ਫੱਟੀ ਦਾ ਫਿਰ ਢਲਾਣ ਦੀ ਸ਼ੇਪ ਦੇ ਦਿਆ ਕਰੋ। ਹਾਂ, ਠੀਕ ਆ। ਇੱਥੋਂ ਆਪਾਂ ਇੰਨੀ ਸ਼ੇਪ ਦੇਤੀ ਨੇ, ਬਿਲਕੁਲ ਮੋਢਾ ਐ ਚੜੂਗਾ ਪੂਰੀ ਸਫਾਈ ਦੇ ਨਾਲ। ਲਓ, ਆਪਣਾ ਇਹ ਅਗਲਾ ਪਿਛਲਾ ਪੱਲਾ ਕੱਟ ਕੇ ਤਿਆਰ ਹੋ ਗਿਆ ਨਾ, ਇਹਨੂੰ ਆਪਾਂ ਹੁਣ ਸਾਈਡ ਤੇ ਰੱਖ ਦਿਆਂਗੇ।
ਤਾਂ ਹੁਣ ਆਪਾਂ ਕੱਪੜਾ ਮੋੜ ਕੇ ਦੇਖਾਂਗੇ ਵੀ ਪਜਾਮਾ ਕੱਢ ਕੇ ਫਿਰ ਬਾਹਾਂ ਬਿਨਾਂ ਜੋੜ ਤੋਂ ਨਿਕਲੇ ਹੁਣ ਟੇਢੀਆਂ ਹਨਾ, ਤਾਂ ਸਾਰਾ ਕੱਪੜਾ ਆਪਾਂ ਦੂਹਰਾ ਕਰ ਲਾਂਗੇ। ਜਿਹੜਾ ਇਹ ਕੱਪੜਾ ਆਪਣੇ ਕੋਲ ਸਾਢੇ ਪੰਜ ਸੀਗਾ, ਪਰ ਇਹ ਕੱਪੜਾ ਨਾ ਪ੍ਰੈਸ ਮਾਰਨਾ ਸੁੰਗੜਦਾ ਸੀ, ਫਿਰ ਮੈਨੂੰ ਜਿੰਨਾ ਸੁੰਗੜਨਾ ਸੀ ਉਹ ਪਹਿਲਾਂ ਪ੍ਰੈਸ ਮਾਰ ਲਈ ਸੀ ਇਸ ਕੱਪੜੇ ਦੀ। ਕੱਪੜਾ ਜਦੋਂ ਧੋ ਕੇ ਉਦੋਂ ਬਾਅਦ ਤੁਸੀਂ ਪ੍ਰੈਸ ਜ਼ਰੂਰ ਮਾਰਿਆ ਕਰੋ ਤਾਂ ਕਿ ਫਿਟਿੰਗ ਦਾ ਭੋਰਾ ਵੀ ਫਰਕ ਨਾ ਰਹੇ ਹਨਾ, ਭਾਵੇਂ ਕੱਪੜੇ 'ਚ ਵਲ ਹੈਗੇ ਭਾਵੇਂ ਨਹੀਂ ਹੈਗੇ। ਸੋ ਹੁਣ ਆਪਾਂ ਇੱਥੋਂ ਸੈੱਟ ਕਰ ਲਾਂਗੇ। ਵੀਡੀਓ ਵਧੀਆ ਲੱਗਦੀ ਆ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਹਨਾ, ਨਾਲੇ ਪੁੰਨ ਨਾਲੇ ਫਲੀਆਂ ਦੋਨੇ ਕੰਮ ਕਰਿਆ ਕਰੋ, ਨਾਲੇ ਤੁਹਾਡੇ ਕੰਮ ਦੀ ਵੀਡੀਓ ਆ ਜਾਂਦੀ, ਨਾਲੇ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਭੈਣਾਂ ਜਾਂ ਆਪਣੇ ਹੋਰ ਭਰਾ ਵੀ ਘਰੇ ਬੈਠੇ ਕੰਮ ਸਿੱਖ ਸਕਣ ਹਨ। ਲਓ, ਮੈਂ ਜਿਹੜੀ ਇਹਦੀ ਸਿਲਾਈ ਦੀ ਵੀਡੀਓ ਉਹ ਬਹੁਤ ਜਲਦੀ ਪਾਉਣ ਲੱਗ ਜਾਊਂਗਾ। ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਆਪਾਂ ਜਲਦੀ ਇਹ ਕੰਮ ਵੀਡੀਓ ਵਾਲਾ ਸ਼ੁਰੂ ਕਰ ਦਾਂਗੇ। ਥੋੜੀ ਗਰਮੀ ਹੋ ਜਾਂਦੀ ਬਸ, ਫਿਰ ਦਿਨ ਵੱਡੇ ਹੋ ਜਾਣਗੇ ਨਾ, ਫਿਰ ਗਾਹਕ ਦੁਪਹਿਰੇ ਘੱਟ ਆਉਂਦਾ, ਫਿਰ ਆਪਾਂ ਆਰਾਮ ਦੇ ਨਾਲ ਵੀਡੀਓ ਬਣਾ ਸਕਦੇ। ਹੁਣ ਦਿਨੇ ਡਿੱਕਾ ਬਹੁਤ ਜ਼ਿਆਦਾ ਲੱਗਦਾ, ਫਿਰ ਤੁਹਾਨੂੰ ਵਾਰ-ਵਾਰ ਪਰੇਸ਼ਾਨੀ ਆਊਗੀ। ਲਓ ਜੀ, ਹੁਣ ਆਪਾਂ ਇਹਨੂੰ ਸਕੇਲ ਨੇੜੇ ਲਿਆ ਕੈਮਰਾ, ਹਾਂ ਹਾਂ ਇੱਥੋਂ ਆਪਾਂ ਨਿਸ਼ਾਨ ਚੱਕਾਂਗੇ ਨਾ, ਪਹਿਲਾਂ ਸਕੇਲ ਕਰਾਂਗੇ ਇੱਥੋਂ, ਠੀਕ ਆ। ਹੁਣ ਆਪਾਂ ਅੱਧਾ ਪੌਣਾ ਇੰਚ ਇਹਨੂੰ ਡਾਊਨ ਕਰ ਦੇਣਾ ਮੂਹਰਲੇ ਹਿੱਸੇ ਨੂੰ, ਇਹ ਹਰਕਤ ਹੀ ਕਰਨਾ ਆਪਾਂ ਨੇ। ਲਓ ਜੀ, ਆਹ ਚੀਜ਼ ਆਪਾਂ ਦੋ ਇੰਚ ਭਾਵੇਂ ਲਾਸਟਿਕ ਪਾਉਣੀ ਆ ਭਾਵੇਂ ਨਾਲ ਆ, ਇੱਥੋਂ ਦੋ ਇੰਚ। ਆਹ ਚੀਜ਼ ਤੁਹਾਡੀ ਹੋ ਗਈ ਲੰਬਾਈ। ਲੰਬਾਈ ਕਿੰਨੀ ਆ ਇਹਨਾਂ ਦੀ? ਉਨਤਾਲੀ ਇੰਚ। ਇੱਥੋਂ ਉਨਤਾਲੀ, ਢਾਈ ਇੰਚ ਵੱਧ ਤਰਪਾਈ ਕਰੇ, ਉਨਤਾਲੀ, ਚਾਲੀ, ਇਕਤਾਲੀ, ਸਾਢੇ ਇਕਤਾਲੀ। ਇੱਥੋਂ ਹੁਣ ਜਿਵੇਂ ਭਾਰ ਆ ਇਹ ਬੰਦਾ ਹਨਾ, ਤੁਸੀਂ ਕੀ ਕਰਨਾ, ਇੱਧਰ ਲਿਆ ਨੇੜੇ ਕੈਮਰਾ ਹਨਾ, ਉਨਤਾਲੀ ਦਸ ਕੱਢ ਉਨੱਤੀ, ਉਨੱਤੀ ਚ ਇੱਕ ਹੋਰ ਕੱਢ ਅਠਾਈ, ਅਠਾਈ ਚ ਅੱਧਾ ਇੰਚ ਹੋਰ ਕੱਢ ਸਾਢੇ ਸਤਾਈ। ਯਾਨੀ ਕਿ ਜੇ ਬੰਦਾ ਹੈ ਵੀ ਹੈ ਥੋੜਾ ਜਿਹਾ ਤਾਂ ਤੁਸੀਂ ਢਾਈ ਇੰਚ ਵੱਧ ਕਰ ਦਿਆ ਕਰੋ, ਇਹ ਤੋਂ ਘਟਾ ਦਿਆ ਕਰੋ। ਸੌਰੀ ਨਹੀਂ ਸਮਝ ਆਈ ਹਨਾ। ਇੱਥੋਂ ਮੰਨ ਕੇ ਚਲੋ ਆਪਾਂ ਨਾਰਮਲ ਸਾਈਜ਼ ਵਾਲੇ ਦੇ ਕਿੰਨਾ ਕੱਢ ਦਿੰਦੇ ਗਿਆਰਾਂ, ਇਹਦੀ ਸਾਢੇ ਗਿਆਰਾਂ ਤੁਸੀਂ ਘੱਟ ਕਰ ਦਿਓ ਲੰਬਾਈ ਦੇ ਵਿੱਚੋਂ। ਤਾਂ ਹੁਣ ਦੇਖੋ ਇਹ ਝੋਲੀ ਕਿੰਨੀ ਰਹਿੰਦੀ ਹੈ, ਯਾਨੀ ਇਹਦੀ ਜਿਹੜੀ ਝੋਲੀ ਹੈ ਉਹ ਆਪਾਂ ਨੂੰ ਬਾਰਾਂ ਇੰਚ ਤਿਆਰ ਚਾਹੀਦੀ ਆ ਅਗਲੀ। ਆਪਾਂ ਇੱਥੋਂ ਮਿਣ ਕੇ ਦੇਖਾਂਗੇ ਵੀ ਕਿੰਨਾ, ਠੀਕ ਆ। ਜਿਹੜੀਆਂ ਭੈਣਾਂ ਨੂੰ ਇਸ ਚੀਜ਼ ਦੀ ਜਾਂ ਭਰਾਵਾਂ ਨੂੰ ਸਮਝ ਆ ਗਈ ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ। ਜੇ ਹਜੇ ਤੱਕ ਨਹੀਂ ਆਈ ਫਿਰ ਤੁਹਾਨੂੰ ਕੋਈ ਹੋਰ ਸੌਖਾ ਤਰੀਕਾ ਮੈਂ ਲੱਭ ਦੂੰਗਾ ਹਨਾ। ਹੁਣ ਬਿਲਕੁਲ ਸਹੀ ਆ ਰਹੀ ਹੈ ਝੋਲੀ ਆਪਣੀ। ਮੈਂ ਇਹਨੂੰ ਇੱਥੋਂ ਲਾਤਾ ਨਿਸ਼ਾਨ। ਆਪਾਂ ਇੱਕ ਵਾਰੀ ਏਸੀ ਬੰਦ ਕਰ ਦਈਏ ਹਨਾ, ਹਾਂ ਖੜਕਾ ਜਿਹਾ ਵਾਲਾ ਕਰੀ ਜਾਂਦੀ ਵਿੱਚ। ਲਓ ਹੁਣ ਮੈਂ ਆਹ ਨਿਸ਼ਾਨ ਚੱਕੂੰਗਾ, ਨੇੜੇ ਕਰਕੇ ਦਿਖਾ ਦੇ ਕੈਮਰਾ ਇੱਥੋਂ, ਹਾਂ ਹਾਂ ਠੀਕ ਆ। ਆਹ ਆਪਣਾ ਮੇਨ ਨਿਸ਼ਾਨ ਹੋ ਗਿਆ, ਆਹ ਆਪਾਂ ਜਿਹੜਾ ਆਪਾਂ ਫੋਲਡ ਕਰਨਾ ਉਹ ਨਿਸ਼ਾਨ ਆ, ਠੀਕ ਆ ਜੀ। ਇਧਰੋਂ ਆਪਾਂ ਅੱਧਾ ਇੰਚ ਛੱਡਦੇ ਹੁੰਨੇ ਆ। ਇੱਕ ਭੈਣ ਨੇ ਸ਼ਾਇਦ ਆਹ ਨਹੀਂ ਚੱਕਿਆ ਸੀ, ਉਹਦੇ ਨਾਲ ਚੁੰਡ ਜੀ ਬਣ ਗਈ ਸੀ। ਇਹ ਚੀਜ਼ ਤੁਸੀਂ ਛੱਡਿਆ ਕਰੋ ਅੱਧਾ ਇੰਚ, ਠੀਕ ਆ। ਤਾਂਹੀਓ ਤੁਹਾਨੂੰ ਕਹਿਣਾ ਵੀਡੀਓ ਤੁਸੀਂ ਗੌਰ ਨਾਲ ਦੇਖਿਆ ਕਰੋ। ਆ ਲਓ ਜੀ, ਇੱਥੋਂ ਆਪਾਂ ਅਠਾਈ ਤੋਂ ਇੱਕ ਪੁਆਇੰਟ ਵੱਧ ਰੱਖਿਆ, ਆ ਦੋ ਇੰਚ ਘੱਟ ਕਰਾਂਗੇ ਇਧਰੋਂ, ਪੱਟ ਤੋਂ ਦੋ ਇੰਚ ਘੱਟ ਕਰਨਾ। ਕਿੰਨਾ ਰਹਿ ਗਿਆ ਘੇਰ ਆਪਣਾ? ਸਾਢੇ ਬਾਰਾਂ। ਇੱਥੋਂ ਵੀ ਆਪਾਂ ਸਾਢੇ ਬਾਰਾਂ ਕਰਕੇ ਨਿਸ਼ਾਨ ਲਾ ਲਿਆ। ਹੁਣ ਥੱਲੇ ਵੀ ਆਪਾਂ ਸਾਢੇ ਬਾਰਾਂ ਦੇ ਨਿਸ਼ਾਨ ਲਾਵਾਂਗੇ।
ਸਾਢੇ ਬਾਰਾਂ ਦਾ ਅੱਧ ਕਿੰਨਾ ਹੋ ਗਿਆ? ਸਵਾ ਛੇ। ਮੂਹਰੀ ਕਿੰਨੀ ਆ? ਪੰਦਰਾਂ। ਆ ਲਓ, ਤੁਹਾਡੀ ਮੂਹਰੀ ਰਹਿ ਗਈ ਪੰਦਰਾਂ। ਲਓ ਜੀ, ਠੀਕ ਆ। ਹੁਣ ਆਪਾਂ ਸਾਰੇ ਨਿਸ਼ਾਨ ਚੱਕ ਦਿਆਂਗੇ। ਆਹ ਨਿਸ਼ਾਨ ਤੁਸੀਂ ਭਾਵੇਂ ਆਹ ਫੱਟੀ ਨਾਲ ਲਾ ਲਿਆ ਕਰੋ। ਆਹ ਲਓ, ਠੀਕ ਆ। ਆਹ ਗੋਲਾਈ ਵੀ ਤੁਸੀਂ ਇਸ ਇੱਥੋਂ ਦੇ ਸਕਦੇ ਹੋ, ਜਿਹੜੀਆਂ ਭੈਣਾਂ ਦਾ ਹਜੇ ਹੱਥ ਨਹੀਂ ਟਿਕਿਆ ਨਾ, ਆਹ ਥੋੜੀ ਗੋਲਾਈ ਦੇਣ ਨੂੰ ਵਧੀਆ ਹਾਲ। ਠੀਕ ਆ, ਬਾਹਲੀ ਸ਼ੇਪ ਨਹੀਂ ਆਉਂਦੀ ਨਾ, ਬਿਲਕੁਲ ਸਹੀ ਆ ਜਾਊਗੀ। ਹੁਣ ਮੈਂ ਆਹ ਨਿਸ਼ਾਨ ਚੱਕੂਗਾ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਮੇਰੀ ਸਮਝ ਆਉਂਦੀ ਆ ਜੇ ਨਹੀਂ ਆਉਂਦੀ, ਹਨਾ। ਜਿਹੜੀਆਂ ਭੈਣਾਂ ਨੂੰ ਨਹੀਂ ਕਰਨਾ ਆਉਂਦਾ ਕਮੈਂਟ YouTube ਤੇ, ਉਹ ਬੱਚਿਆਂ ਨੂੰ ਕਹਿ ਕੇ ਕਰਵਾਇਆ ਕਰੋ, ਤਾਂ ਕਿ ਮੈਨੂੰ ਪਤਾ ਲੱਗਦਾ ਰਹਿੰਦਾ, ਨਾਲੇ ਹੌਸਲਾ ਆ ਰਹਿੰਦਾ ਵੀ ਹਾਂ ਭੈਣਾਂ ਵੀਡੀਓ ਵਾਕਈ ਗੌਰ ਦੇ ਨਾਲ ਵੇਖ ਰਹੀਆਂ। ਤਾਂ ਹੁਣ ਆਪਾਂ ਇਸੇ ਤਰ੍ਹਾਂ ਹੀ ਬਾਹਰਲਾ ਨਿਸ਼ਾਨ ਚੱਕਣਾ। ਜਿਹੜੀਆਂ ਭੈਣਾਂ ਨੂੰ ਲੇਡੀ ਸੂਟ ਆਉਂਦੇ ਆ, ਉਹ ਕੋਸ਼ਿਸ਼ ਕਰੋ ਭੈਣੋ ਕੁੜਤੇ ਪਜਾਮੇ ਸਿੱਖਣ ਦੀ ਨਾਲ ਨਾਲ, ਹਨਾ। ਹੁਣ ਤੁਹਾਡੇ ਕੋਲੇ ਵਧੀਆ ਪਲੇਟਫਾਰਮ ਆ, ਤੇ ਮੈਂ ਹੁਣ ਜਿਵੇਂ ਕਟਾਈ ਦੀ ਵੀਡੀਓ ਪਾਈ ਨਾ, ਇਸੇ ਟਿਕਾ ਦੇ ਨਾਲ ਸਾਈਜ਼ ਦੇ ਨਾਲ ਵੀਡੀਓ ਪਾਇਆ ਕਰੂੰ। ਤੁਸੀਂ ਆਪ ਵੀ ਸਿੱਖੋ, ਹੋਰਾਂ ਭੈਣਾਂ ਨੂੰ ਵੀ ਅੱਗੇ ਆਪਣਾ ਚੈਨਲ ਸਬਸਕ੍ਰਾਈਬ ਕਰਾ ਕੇ ਤਾਂ ਉਹਨਾਂ ਨੂੰ ਵੀ ਸਿਖਾਓ, ਹਨਾ। ਕੱਲ੍ਹ ਨੂੰ ਜਾਂ ਤਾਂ ਕਿ ਜਦੋਂ ਉਹ ਵਿਆਹ ਕੇ ਨਵੇਂ ਘਰੇ ਜਾਣ ਤਾਂ ਉਹ ਮਾਣ ਨਾਲ ਕਹਿ ਸਕਣ ਵੀ ਮੈਨੂੰ ਕੁੜਤਾ ਪਜਾਮਾ ਵੀ ਆਉਂਦਾ ਸਿਲਾਈ ਕਰਨਾ ਘਰੇ ਪੂਰਾ ਵਧੀਆ ਸਫਾਈ ਦੇ ਨਾਲ, ਹਨਾ। ਇੱਧਰ ਧਿਆਨ ਰੱਖ ਮੇਰੇ ਕੰਨੀ, ਉੱਧਰ ਕਿਹਨੂੰ ਦਿਖਾਉਣਾ? ਹਾਂ, ਆਹ ਦੇਖ, ਠੀਕ ਆ। ਚੌਦਾਂ ਤਾਂ ਆਪਣੀ ਝੋਲੀ ਰਹਿ ਜੂ ਬਾਰਾਂ। ਇੱਥੋਂ ਹੁਣ ਆਪਾਂ ਨਿਸ਼ਾਨ ਦੇ ਉੱਪਰ ਉੱਪਰ ਕੱਟਾਂਗੇ, ਠੀਕ ਆ। ਲਓ ਜੀ, ਆਪਾਂ ਇਹਦੀ ਗੋਲਾਈ ਪੂਰੀ ਖੜਮੀ ਰੱਖਣੀ ਆ, ਗੋਲਾਈ ਅੰਦਰ ਨੂੰ ਡੂੰਘੀ ਨਹੀਂ ਦੇਣੀ, ਤਾਂ ਕਿ ਪਜਾਮੇ ਦੀ ਝੋਲੀ ਜਦੋਂ ਤੁਸੀਂ ਲੇਟਦੇ ਹੋ ਤਾਂ ਤੁਹਾਨੂੰ ਉਹਦੇ ਵਿੱਚ ਬਲ ਨਾ ਪੈਣ। ਜੇ ਕਿਸੇ ਬੱਚਾ ਭਾਰਾ ਥੋੜਾ ਜਿਹਾ, ਉਹਦੀ ਝੋਲੀ ਜ਼ਿਆਦਾ ਉਧੜਦੀ ਆ, ਉਹ ਮੈਨੂੰ WhatsApp ਤੇ ਕੋਈ ਪਰਸਨਲ ਭੈਣ ਮੈਸੇਜ ਕਰਕੇ ਪੁੱਛ ਸਕਦੇ ਆ ਉਹਦਾ ਕੀ ਹਾਲ ਆ, ਹਨਾ। ਜਿਹੜੇ ਬੱਚੇ ਥੋੜੇ ਜ਼ਿਆਦਾ ਭਾਰ ਦੇ ਭਾਰੇ ਹੁੰਦੇ ਆ ਸਿਹਤ ਦੇ, ਝੋਲੀ ਉਹਨਾਂ ਦੇ ਪਜਾਮੇ ਦੀ ਖੜਦੀ ਨਹੀਂ, ਹਨਾ, ਜਾਂ ਭਰਾ ਬਾਹਲੇ ਭਾਰੇ ਹੁੰਦੇ ਆ, ਉਹਨੇ ਪਜਾਮੇ ਝੋਲੀ ਵਾਰ-ਵਾਰ ਪਾੜ ਜਾਂਦੀ ਆ, ਤਾਂ ਉਹਨੂੰ WhatsApp ਤੇ ਮੈਸੇਜ ਕਰਕੇ ਪੁੱਛ ਲਿਆ ਕਰੋ, ਹਨਾ। ਫਿਰ ਮੈਂ ਤੁਹਾਨੂੰ ਉਹਦੇ ਮੈਨੀ ਪਾਉਣ ਦਾ ਤਰੀਕਾ ਦੱਸ ਦੂੰਗਾ, ਬਿਲਕੁਲ ਸੌਖਾ ਜਿਹਾ, ਫਿਰ ਝੋਲੀ ਨਹੀਂ ਪਾਟੂਗੀ ਪਜਾਮੇ ਦੀ, ਠੀਕ ਆ ਜੀ। ਇਸੇ ਪਜਾਮੇ ਦੀ ਝੋਲੀ ਵੀ ਪੈ ਜਾਂਦੀ ਨਾ ਨੀਚੇ, ਮੈਨੀ ਜ਼ਰੂਰ ਪੈ ਜਾਂਦੀ। ਹਲੋ ਬਸ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ, ਜਿਵੇਂ ਹੁਣ ਆਪਾਂ ਜੁੜੇ ਆ ਭੈਣ ਭਰਾ ਵਧੀਆ, ਤਾਂ ਤੁਹਾਨੂੰ ਵਾਧੂ ਸਿੱਖਣ ਨੂੰ ਕੁਝ ਮਿਲੂਗਾ, ਹਨਾ। ਕਛਹਿਰੇ ਚੋਲੇ ਸਾਰਾ ਕੁਝ ਜੋ ਤੁਹਾਡਾ ਮਨ ਕਰਦਾ ਤੁਸੀਂ ਉਹ ਸਿੱਖ ਸਕਦੇ ਹੋ, ਹਨਾ। ਟਾਈਮ ਤੁਹਾਨੂੰ ਥੋੜਾ ਥੋੜਾ ਦੇਣਾ ਪਿਆ ਕਰੂਗਾ, ਘੰਟਾ ਦੋ ਘੰਟੇ ਹਰ ਰੋਜ਼। ਲਓ ਜੀ, ਹੁਣ ਆਪਾਂ ਇੱਥੋਂ ਇਹਨੂੰ ਸੈੱਟ ਕਰ ਲਾਂਗੇ। ਅੱਜ ਮੈਂ ਸਵੇਰੇ ਵੀਡੀਓ ਪਾਈ ਸੀਗੀ, ਜਿਹੜੀਆਂ ਭੈਣਾਂ ਨੇ ਉਹ ਵੀਡੀਓ ਨਹੀਂ ਦੇਖੀ, ਪੂਰੇ ਸੂਟ ਦੀ ਕਟਾਈ ਮੈਂ ਇੱਕੋ ਵੀਡੀਓ 'ਚ ਹੀ ਪਾਤੀ ਸੀ, ਹਨਾ। ਨਾਲੇ ਲਾਈਨਿੰਗ ਕੱਟਤੀ ਸੀ ਆਪਾਂ ਤੇ ਨਾਲੇ ਪੂਰਾ ਸੂਟ ਆਪਣਾ ਕੱਟਿਆ ਗਿਆ ਸੀ। ਲਓ, ਹੁਣ ਆਪਾਂ ਇਹਦੀ ਬੈਕ ਚੱਕਾਂਗੇ। ਇਧਰੋਂ ਨੇੜੇ ਕਰਕੇ ਦਿਖਾ ਦੇ ਕੈਮਰਾ। ਹਾਂ, ਆਹ ਚੀਜ਼ ਦੋ ਸੂਟ ਆਪਾਂ ਨੇ ਚੱਕਣੀ ਇੱਥੋਂ,
ਉਹ ਬਈ ਲੈਟ ਵੀ ਲੈ ਕੇ ਆਣੀ ਸੀ।
ਤਾਂ ਬਿਲਕੁਲ ਇੱਥੋਂ ਧਿਆਨ ਦੇ ਨਾਲ ਚੱਕਾਂਗੇ। ਡੇਢ ਪੌਣੇ ਦੋ ਇੰਚ, ਠੀਕ ਆ, ਇੱਥੋਂ ਆਹ ਚੀਜ਼।
ਇਧਰੋਂ ਆਪਾਂ ਪੱਟ ਰੱਖਣਾ, ਆ ਦੇਖੋ ਪੱਟ ਆਪਾਂ ਇੱਥੋਂ ਉਨੱਤੀ ਹੈ ਨਾ ਇਹਨਾਂ ਦਾ, ਆਪਾਂ ਰੱਖਿਆ ਅਠਾਈ, ਤੇ ਆਪਾਂ ਇੱਕ ਇੰਚ ਦਾ ਇਹ ਘੱਟ ਆ, ਦੋ ਇੰਚ ਸਲਾਈਆਂ, ਟੋਟਲ ਕਿੰਨਾ ਹੋ ਗਿਆ ਤਿੰਨ ਇੰਚ। ਇਧਰੋਂ ਆਪਾਂ ਡੇਢ ਇੰਚ ਰੱਖਾਂਗੇ, ਹਾਂ ਠੀਕ ਆ। ਲਓ ਮੈਂ ਇਹਨੂੰ ਇੱਕ ਵਾਰੀ ਚੱਲੀ ਜਾਂਦੀ ਵੀਡੀਓ, ਲਾਈਟ ਫੜਾ ਦਿਆਂ ਮੁੰਡੇ ਨੂੰ, ਤਾਂ ਤੁਸੀਂ ਵੀਡੀਓ ਦੇ ਨਾਲ ਨਾ ਜੁੜੇ ਰਹੋ ਐਂਡ ਤੱਕ। ਆਪਣਾ ਥੋੜਾ ਜਿਹਾ ਕੰਮ ਰਹਿ ਗਿਆ ਹਨਾ, ਪੂਰਾ ਧਿਆਨ ਦੇ ਨਾਲ ਦੇਖਣਾ ਜਿਹੜਾ ਹੁਣ ਇਸ ਤੋਂ ਬਾਅਦ ਆਪਾਂ ਨੇ। ਲਓ ਜੀ, ਉਵੇਂ ਨਿਸ਼ਾਨ ਆਪਾਂ ਚੱਕਾਂਗੇ ਇਹਨੂੰ ਧਿਆਨ ਦੇ ਨਾਲ। ਚਲੋ ਇੱਥੋਂ ਤੁਸੀਂ ਬਿਲਕੁਲ ਸਿੱਧਾ ਨਹੀਂ ਕਰਨਾ ਇਹਨੂੰ, ਇਸ ਤਰ੍ਹਾਂ, ਠੀਕ ਹੈ ਜੀ। ਆ ਇੱਥੋਂ ਦੋ ਇੰਚ ਤੱਕ ਫਰਕ ਹੁੰਦਾ ਇਹਦਾ ਇੱਥੋਂ, ਠੀਕ ਆ। ਮੈਨੂੰ ਦਾ ਅੰਦਾਜ਼ਾ ਆਇਆ ਹੋਇਆ ਪੂਰਾ ਵੀ ਕਿੰਨਾ ਦੋ ਇੰਚ ਛੱਡਣਾ ਮੈਂ, ਆ ਮੈਂ ਇਹਨੂੰ ਦੋ ਇੰਚ ਛੱਡਤਾ। ਇਧਰੋਂ ਆਪਾਂ ਨੇ ਡੇਢ ਪੌਣੇ ਦੋ ਇੰਚ ਚੱਕੀ ਹੈ ਬੈਗ, ਇੱਕ ਵਾਰੀ ਝੋਲੀ ਚੈੱਕ ਕਰ ਲਾਂਗੇ ਵੀ ਆਪਣੀ ਝੋਲੀ ਕਿੰਨੀ ਰਹਿ ਗਈ। ਇਸੇ ਤਰ੍ਹਾਂ ਇੱਥੋਂ ਆਪਾਂ ਜ਼ਿਆਦਾ ਗਲਾਈ ਨਹੀਂ ਦੇਣੀ ਇੱਥੋਂ, ਇਸ ਤਰ੍ਹਾਂ, ਠੀਕ ਹੈ ਜੀ। ਫੱਟੀ ਨੀਚੇ ਨੂੰ ਤੋਰ ਲਓ ਤੁਸੀਂ, ਚਲੋ ਠੀਕ ਆ। ਆਹ ਦੋਨੇ ਫੱਟੀਆਂ ਭੈਣਾਂ ਨੇ ਲਿਆ ਕੇ ਰੱਖਣੀਆਂ ਘਰੇ, ਆਪਾਂ ਨੂੰ ਇਹਦੀ ਵਾਰੀ-ਵਾਰੀ ਲੋੜ ਪੈਂਦੀ ਹੈ ਹਨਾ, ਲੇਡੀ ਸੂਟ ਕੱਟਣ ਵੇਲੇ ਵੀ ਤੇ ਕੁੜਤੇ ਪਜਾਮੇ ਕੱਟਣ ਵੇਲੇ। ਆ ਲਓ ਠੀਕ ਆ। ਹੁਣ ਮੈਂ ਤੁਹਾਨੂੰ ਇਹਦੀ ਝੋਲੀ ਮਿਣ ਕੇ ਦਿਖਾ ਦੂੰ ਇੱਕ ਵਾਰੀ ਵੀ ਕਿੰਨੀ ਰਹਿ ਰਹੀ ਹੈ ਬੈਕ ਵਾਲੀ। ਆਹ ਦੇਖੋ, ਇੱਥੋਂ ਤੁਸੀਂ ਐਂ ਹੱਥ ਧਰ ਲੈਣਾ, ਐਂ ਨਾਲ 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 ਘੁਮਾਈ ਜਾਣਾ। ਬੈਕ ਝੋਲੀ ਇਹਦੀ ਰਹਿ ਜੂ ਬਣ ਕੇ ਪੰਦਰਾਂ ਸਵਾ ਪੰਦਰਾਂ, ਅਗਲੀ ਝੋਲੀ ਰਹਿ ਜੂਗੀ ਬਾਰਾਂ, ਠੀਕ ਆ। ਲਓ ਹੁਣ ਮੈਂ ਨਿਸ਼ਾਨਾਂ ਦੇ ਉੱਪਰ ਉੱਪਰ ਕੱਟੂੰਗਾ, ਪੂਰੀ ਕਿਰਸ ਦੇ ਨਾਲ ਆਪਣਾ ਕੱਪੜਾ ਜਿਹੜਾ ਆਪਾਂ ਕੱਟਾਂਗੇ, ਤਾਂ ਕਿ ਕੋਸ਼ਿਸ਼ ਤਾਂ ਆਪਣੀ ਇਹੀ ਹੈ ਵੀ ਉੱਥੋਂ ਬਾਹਾਂ ਆਪਣੀਆਂ ਨਿਕਲ ਸਕਣ ਹਨਾ ਸਿੱਧੀਆਂ, ਨਹੀਂ ਫਿਰ ਆਪਾਂ ਰੇਬ ਬਾਹਾਂ ਦਾ ਕੱਟ ਹੀ ਲਵਾਂਗੇ। ਗੁਲਾਈ ਆਪਾਂ ਨੇ ਖੜਮੀ ਰੱਖਣੀ ਹੈ ਇਸ ਤਰ੍ਹਾਂ ਨਿਸ਼ਾਨ ਦੇ ਉੱਪਰ ਉੱਪਰ। ਬਾਕੀ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਕਮੈਂਟ ਭੈਣਾਂ ਜ਼ਰੂਰ ਕਰਿਆ ਕਰੋ ਹਨਾ, ਕਿਉਂਕਿ ਮੈਂ ਹਰ ਰੋਜ਼ ਕੁੜਤੇ ਪਜਾਮੇ ਜ਼ਿਆਦਾ ਆਪਣੇ ਕੋਲ ਕੰਮ ਹੁੰਦਾ। ਜੈਂਟਸ ਜਿਹੜੀਆਂ ਭੈਣਾਂ ਕੁੜਤੇ ਪਜਾਮੇ ਸਿੱਖਣ ਦੀਆਂ ਚਾਹਵਾਨ, ਉਹ ਵੀ ਮੈਨੂੰ ਕਮੈਂਟ ਜ਼ਿਆਦਾ ਕਰਿਆ ਕਰੋ ਬਈ ਅਸੀਂ ਵੀ ਕੁੜਤੇ ਪਜਾਮੇ ਸਿੱਖਣੇ ਆ, ਤਾਂ ਕਿ ਮੈਨੂੰ ਪਤਾ ਲੱਗ ਜਾਏ ਆਪਣੇ ਕੋਲੇ ਬਹੁ ਗਿਣਤੀ ਕਿਹੜੀ ਚੀਜ਼ ਦੀ ਹੈ ਹਨਾ, ਵੀ ਕੁੜਤੇ ਪਜਾਮਿਆਂ ਦੀ ਭੈਣਾਂ ਦੀ ਜਾਂ ਲੇਡੀ ਸੂਟਾਂ ਦੀ। ਲਓ ਜੀ, ਇੱਥੋਂ ਆਪਾਂ ਇਹਦੀ ਕੰਨੀ ਸਾਰੀ ਉਤਾਰ ਦੇਣੀ ਆ ਨਾਲ ਨਾਲ ਇੱਥੋਂ। ਲਓ ਜੀ ਠੀਕ ਆ। ਇੱਥੇ ਆਪਣੇ ਉਹ ਖੂੰਜੇ ਜੀ ਬਣ ਗਈ ਨਾ ਜਿਵੇਂ ਇੱਕ ਭੈਣ ਦੇ ਇੱਥੇ ਪਜਾਮੇ, ਉਹ ਚੀਜ਼ ਨਹੀਂ ਬਣਨੀ ਚਾਹੀਦੀ। ਤਾਂ ਤੋਂ ਕੰਨੀ ਕੱਟਣੀ ਸ਼ੁਰੂ ਕਰਿਆ ਕਰੋ ਤਾਂ ਕਿ ਖੁੰਝ ਨਾ ਬਣੇ ਹਨਾ। ਹੁਣ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਲਓ ਜੀ, ਆਹ ਪੀਸ ਰੱਖ ਲਿਆ ਕਰੋ, ਕਈ ਵਾਰ ਫੱਟੀਆਂ ਫੁੱਟੀਆਂ ਲਾਉਣ ਦੇ ਆਪਾਂ ਨੂੰ ਕੰਮ ਦੇ ਜਾਂਦਾ। ਜਦੋਂ ਆਪਾਂ ਇੱਥੋਂ ਕੈਂਚੀ ਪਾਵਾਂਗੇ, ਭਾਵੇਂ ਤੁਸੀਂ ਨਿਸ਼ਾਨ ਲਾ ਲਿਆ ਕਰੋ, ਇੱਥੋਂ ਦੋ ਢਾਈ ਸੂਤ ਨਾ ਹੇਠਲਾ ਪੱਲਾ ਆਪਾਂ ਨੇ ਵੱਧ ਰੱਖਣਾ। ਲਓ ਹੁਣ ਮੈਂ ਇਹਨੂੰ ਸਾਈਡ ਤੇ ਰੱਖ ਦੂੰਗਾ, ਮੈਂ ਬਾਅਦ ਚ ਲਿਖ ਦੂੰਗਾ ਕਿਉਂਕਿ ਟਾਈਮ ਪੂਰਾ ਪੂਰਾ ਹੋਈ ਜਾਂਦਾ ਹਨਾ ਛੁੱਟੀ ਕਰਨ ਦਾ। ਲਓ ਜੀ, ਆਪਣੇ ਕੋਲੇ ਆਹ ਕੱਪੜਾ ਬਚਿਆ। ਹੁਣ ਇਹਦੀ ਬਾਂਹ ਜਿਹੜੀ ਹੈਗੀ ਆ ਉਹ ਚੌਵੀ ਇੰਚ ਤਿਆਰ ਆ ਆਪਣੇ ਕੋਲੇ। ਤਾਂ ਆਪਾਂ ਇਹ ਦੇਖਾਂਗੇ ਕੱਪੜਾ ਆਪਣੇ ਕੋਲ ਕਿੰਨਾ। ਜੇ ਐਸ ਲੋਟ ਬਾਂਹ ਨਿਕਲੇ ਆਪਾਂ ਨੂੰ ਬਹੁਤ ਹੀ ਵਧੀਆ ਗੱਲ ਆ ਹਨਾ। ਇੱਕ ਵਾਰੀ ਮੈਂ ਚੈੱਕ ਕਰ ਲੈਂਦਾ ਵੀ ਕੱਪੜਾ ਆਪਣੇ ਕੋਲ ਕਿੰਨਾ ਹੈ। ਜੇ ਆਪਣੇ ਕੋਲ ਤੇਈ ਦਾ ਪੀਸ ਨਿਕਲਿਆ ਆ ਜਮਾ ਪੂਰਾ ਪੂਰਾ ਹੀ ਆ ਹਨਾ। ਆਪਾਂ ਇਹਨੂੰ ਪੂਰਾ ਧਿਆਨ ਦੇ ਨਾਲ ਵਰਤਾਂਗੇ ਕੱਪੜੇ ਨੂੰ ਤਾਂ ਕਿ ਬਾਂਹ ਆਪਣੀ ਐਸ ਲੋਟ, ਕੋਸ਼ਿਸ਼ ਕਰਿਆ ਕਰੋ ਵੀ ਤੁਹਾਡੀ ਬਾਂਹ ਨਾ ਐਸ ਲੋਟ ਨਿਕਲਿਆ ਵੀ। ਜਦੋਂ ਰੇਬ ਹੋ ਜਾਂਦੀ ਬਾਂਹ ਫਿਰ ਓਨਾ ਵਧੀਆ ਨਹੀਂ ਬਣਦਾ ਸੂਟ ਹਨਾ। ਲਓ ਜੀ, ਹੁਣ ਮੋਢਾ ਜਿਹੜਾ ਇਹਨਾਂ ਦਾ ਹੈਗਾ ਉਹ ਇੱਕੀ ਇੰਚ ਆ। ਇੱਥੋਂ ਆਪਾਂ ਸੈੱਟ ਕਰ ਲਈਏ ਸਾਰਾ। ਲਓ ਠੀਕ ਆ, ਇੱਥੋਂ ਆਪਾਂ ਰੱਖਾਂਗੇ ਇਹਨੂੰ ਸਾਢੇ ਇੱਕੀ ਇਸ ਤਰ੍ਹਾਂ। ਟੇਢੇ ਲੋਟ ਮੋਢਾ ਜਿਹੜੇ ਭੈਣਾਂ ਮਿਣਦੀਆਂ ਉਹ ਟੇਢੇ ਲੋਟ ਮਿਣ ਲਿਆ ਕਰੋ। ਬਾਕੀ ਜੇ ਤੁਹਾਡਾ ਪਹਿਲਾਂ ਵਾਲਾ ਹਿਸਾਬ ਸਹੀ ਆ ਫਿਰ ਤੁਸੀਂ ਉਵੇਂ ਹੀ ਮਿਣ ਸਕਦੇ ਹੋ। ਜਿਹੜੀ ਚੀਜ਼ ਮੇਰੀ ਵਧੀਆ ਲੱਗਦੀ ਹੈ ਤੁਸੀਂ ਉਹ ਆਪਦੇ ਵਿੱਚ ਜੋੜ ਲਿਆ ਕਰੋ, ਬਾਕੀ ਜਿਹੜੀ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਛੱਡ ਦਿਆ ਕਰੋ, ਠੀਕ ਆ। ਆਹ ਜਿਹੜੀ ਢਲਾਣ ਆ ਉਹ ਚਾਰ ਇੰਚ, ਇੱਥੋਂ ਆਪਣਾ ਪੂਰਾ ਪੂਰੀ ਆ ਦੇਖੋ ਤੇਈ, ਆਪਾਂ ਚੌਵੀ ਰੱਖਣਾ। ਬਾਂਹ ਦੀ ਮੂਹਰੀ ਇਹਨੇ ਇਹਨਾਂ ਦੇ ਕਾਫ ਆ ਜਿਹੜੇ ਉਹ ਦਸ ਇੰਚ ਆ, ਆਪਾਂ ਕਿੰਨਾ ਰੱਖਾਂਗੇ ਇਹਨੂੰ ਇੱਥੋਂ ਛੇ ਇੰਚ। ਇਹ ਚੀਜ਼ ਦਾ ਧਿਆਨ ਰੱਖਣਾ। ਜੇ ਕੋਈ ਭਰਾ ਕਹਿੰਦਾ ਫਿਟਿੰਗ ਕਰਨ ਨੂੰ ਤੁਸੀਂ ਫਿਰ ਕਰਨੀ ਆ, ਵੈਸੇ ਨਹੀਂ ਕਰਨੀ ਹੈ ਨਾ ਆਪਦੀ ਮਰਜ਼ੀ ਨਾਲ। ਇੱਥੋਂ ਹੁਣ ਇਹਨਾਂ ਦੀ ਕੂਹਣੀ ਜਿਹੜੀ ਪੰਦਰਾਂ ਇੰਚ ਤਿਆਰ ਆਪਾਂ ਰੱਖਾਂਗੇ ਸਾਢੇ ਪੰਦਰਾਂ, ਠੀਕ ਹੈ, ਜਿੰਨਾ ਦਬਾਅ ਦੇ ਵਿੱਚ ਆਉਣਾ। ਹੁਣ ਇੱਥੋਂ ਗੋਲਾਈ ਨੂੰ ਦੋ ਇੰਚ ਛੱਡ ਕੇ ਫਿਰ ਪਾਉਣੀ ਸ਼ੁਰੂ ਕਰਨਾ ਇਸ ਤਰ੍ਹਾਂ, ਤੇ ਆਹ ਫੱਟੀ ਦੇ ਨਾਲ ਆਪਾਂ ਨਿਸ਼ਾਨ ਇਹਦੇ ਚੱਕ ਦਾਂਗੇ ਇਸ ਤਰ੍ਹਾਂ, ਠੀਕ ਆ। ਆਹ ਚੀਜ਼ ਤੇ ਫੱਟੀ ਜ਼ਰੂਰ ਲਾਉਣੀ ਆ, ਭਾਵੇਂ ਲੇਡੀ ਸੂਟ ਕੱਟ ਰਹੇ ਆ ਭਾਵੇਂ ਆਪਾਂ ਜੈਂਟਸ, ਬਾਂਹ ਦੀ ਇੱਥੋਂ ਕੂਹਣੀ ਜ਼ਰੂਰ ਮਿਣਨੀ ਆ ਹਨਾ। ਹੁਣ ਆਪਾਂ ਨਿਸ਼ਾਨਾਂ ਦੇ ਉੱਪਰ ਉੱਪਰ ਕੱਟ ਕੇ ਇੱਥੋਂ ਕੈਂਚੀ ਤੁਸੀਂ ਸਿੱਧੀ ਕੱਢ ਦਿਆ ਕਰੋ। ਲਓ ਹੁਣ ਆਪਾਂ ਉਤਲੇ ਪਾਸਿਓਂ ਗੋਲਾਈ ਪਾ ਦਾਂਗੇ ਇਹਦੀ। ਇਸੇ ਤਰ੍ਹਾਂ ਹੀ ਬਾਅਦ ਘੱਟ ਕੱਟ ਕੇ ਇੱਥੋਂ ਬਸ ਕੈਂਚੀ ਨੂੰ ਤੁਸੀਂ ਐਂ ਘੁਮਾ ਦਿਆ ਕਰੋ। ਜੇ ਕਿਸੇ ਭੈਣ ਨੂੰ ਕੈਂਚੀ ਜਾਂ ਕੋਈ ਮਸ਼ੀਨ ਦੀ ਜਾਣਕਾਰੀ ਲੈਣੀ ਆ ਉਹ ਮੈਨੂੰ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਤੇ ਗੱਲਬਾਤ ਕਰਕੇ ਫਿਰ ਲੈ ਲਿਆ ਕਰੋ। ਜੇ ਕੋਈ ਬਠਿੰਡੇ ਏਰੀਏ ਦਾ ਹਨਾ, ਕਿਉਂਕਿ ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੀ ਰਹਿਣ ਵਾਲਾ ਹਨਾ। ਕਈ ਵਾਰੀ ਭੈਣਾਂ ਨੂੰ ਦੂਰ ਨੇੜੇ ਨਹੀਂ ਨਿਕਲੇ ਹੁੰਦੇ, ਆਪਾਂ ਪਿੰਡਾਂ 'ਚ ਪਤਾ ਨਹੀਂ ਲੱਗਦਾ ਵੀ ਇਹ ਦੁਕਾਨ ਕਿੱਥੇ ਆ। ਤੇ ਜੇ ਕੋਈ ਸਾਡੇ ਤੋਂ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਇੱਥੇ ਕੁੜਤੇ ਪਜਾਮੇ, ਲੇਡੀ ਸੂਟ ਹਨਾ, ਇਸ ਤਰ੍ਹਾਂ ਦਾ ਸਾਰਾ ਕੰਮ ਕਰਦੇ ਆ। ਤੁਸੀਂ ਫੋਨ ਕਰਕੇ ਆਉਣਾ ਜੇ ਕਿਸੇ ਭੈਣ ਨੇ ਸਾਡੇ ਕੋਲੇ ਕੰਮ ਕਰਵਾਉਣਾ ਹੋਣਾ। ਹੁਣ ਆਪਾਂ ਦੋ ਲੜ ਇੱਥੋਂ ਚੱਕਾਂਗੇ।
ਦੋਵਾਂ ਦੇ ਛਾਂਟ ਪਾ ਲਾਂਗੇ ਇੱਥੇ। ਲਓ ਜੀ, ਇੱਥੇ ਟੱਕ ਲਾਵਾਂਗੇ ਆਪਾਂ ਤੇ ਇੱਕ ਟੱਕ ਲਾਵਾਂਗੇ ਆਪਾਂ ਇੱਥੇ। ਹੁਣ ਮੂਹਰੋਂ ਬਾਂਹ ਦਾ ਆਪਾਂ ਕੁੰਡਾ ਕੱਟਦੇ ਹਾਂ, ਠੀਕ ਆ। ਬਿਲਕੁਲ ਆਪਣੇ ਕੋਲੇ ਕੱਪੜਾ ਪੂਰਾ ਪੂਰਾ ਸੀ, ਤਾਂ ਹੀ ਉਹ ਸੰਜਮ ਨਾਲ ਆਪਾਂ ਵਰਤਿਆ ਤੇ ਆਪਣੀ ਬਾਂਹ ਵੀ ਸਿੱਧੀ ਨਿਕਲੀ, ਸਾਰਾ ਕੱਪੜਾ ਆਪਣੇ ਕੋਲ ਪੂਰਾ ਪੂਰਾ ਆ ਜਾਊਗਾ। ਹੁਣ ਆਪਾਂ ਇਹਦਾ ਤੀਰਾ ਕੱਟ ਕੇ, ਆਹ ਕੱਪੜਾ ਆਪਣੇ ਕੋਲੇ ਵਧੀਆ। ਇੱਕ ਇੱਕ ਪੇਸਟਿੰਗ ਦੀ ਵੀਡੀਓ ਜਿਹੜੀਆਂ ਭੈਣਾਂ ਨੂੰ ਚਾਹੀਦੀ ਆ ਹਨਾ, ਉਹ ਮੈਨੂੰ ਕਮੈਂਟ ਕਰਕੇ ਦੱਸ ਦਿਓ, ਫਿਰ ਮੈਂ ਕੱਲ ਪੇਸਟਿੰਗ ਦੀ ਵੀਡੀਓ ਇਹਦੀ ਪਾ ਦੂੰਗਾ ਹਨਾ। ਜੇ ਵੀਡੀਓ ਅੱਜ ਆਪਾਂ ਅਪਲੋਡ ਕੀਤੀ ਤਾਂ ਅੱਜ ਕਰ ਦਾਂਗੇ ਹਨਾ, ਨਹੀਂ ਕੱਲ ਅਪਲੋਡ ਕਰਾਂਗੇ ਦੇਖ ਕੇ ਟਾਈਮ ਦੇ ਹਿਸਾਬ ਦੇ ਨਾਲ। ਔਰ ਇੱਥੋਂ ਤੀਰਾ ਆਪਾਂ ਕੱਢ ਲਾਂਗੇ ਦੇਖ ਕੇ, ਜੇ ਆਪਣਾ ਇਹ ਪੰਜ ਇੰਚ ਚੌੜਾ ਤਾਂ ਆਪਾਂ ਤੀਰਾ ਇਹਦਾ ਇੱਥੋਂ ਕੱਢਾਂਗੇ, ਐ ਮਿਣ ਕੇ ਦੇਖ ਲਿਆ, ਠੀਕ ਆ। ਆ ਬਿਲਕੁਲ ਸਹੀ ਆ। ਹੁਣ ਤੀਰਾ ਇਹਨਾਂ ਦਾ ਕਿੰਨਾ? ਅਠਾਰਾਂ, ਆਪਾਂ ਕਿੰਨਾ ਰੱਖਾਂਗੇ? ਵੀਹ। ਦੋ ਇੰਚ ਵੱਧ ਰੱਖਦਾ ਹੁੰਦਾ ਮੈਂ ਵੈਸੇ, ਮੈਂ ਆਮ ਇੱਕ ਇੰਚ ਹੀ ਵੱਧ ਰੱਖ ਦੇਣਾ, ਕਈ ਵਾਰੀ ਕਾਨ ਵਗੈਰਾ ਹੋ ਜਾਂਦਾ, ਇੱਕ ਆਪਾਂ ਥੋੜੀ ਜਿਹੀ ਤੀਰੇ ਨੂੰ ਸ਼ੇਪ ਦਿੰਨੇ ਹੁੰਦੇ ਆ, ਉਹ ਮੈਂ ਤੁਹਾਨੂੰ ਹੁਣ ਵੀ ਦੇ ਕੇ ਦਿਖਾਊਂਗਾ। ਲਓ ਜੀ, ਜਿਨ੍ਹਾਂ ਨੂੰ ਮੇਰਾ ਇਹ ਤਰੀਕਾ ਵਧੀਆ ਲੱਗਦਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਦੱਸਿਆ ਕਰੋ। ਜਿਹੜੇ ਭਰਾ ਜਾਂ ਮੇਰੇ ਭੈਣਾਂ ਨਵੇਂ ਆ ਚੈਨਲ ਤੇ ਬਿਲਕੁਲ, ਉਹ ਵੀ ਮੈਨੂੰ ਲਿਖਿਆ ਕਰੋ ਵੀ ਅਸੀਂ ਬਾਈ ਬਿਲਕੁਲ ਨਿਊ ਆ ਹਨਾ। ਹਲੋ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਭਰਾ ਦੀ। ਵੀਡੀਓ ਨੂੰ ਚੱਲਦੀ ਨੂੰ YouTube ਤੋਂ ਚੱਕ ਕੇ YouTube ਤੋਂ ਚੱਕ ਕੇ ਅੱਗੇ Facebook ਤੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹ ਲਿੰਕ ਅੱਗੇ ਅੱਗੇ ਜਾ ਸਕੇ ਹਨਾ। ਔਰ ਅਠਾਰਾਂ ਤੇ ਇੱਕ ਉੱਨੀ, ਆਪਾਂ ਲਾ ਲਿਆ ਨਿਸ਼ਾਨ ਉੱਨੀ ਤੇ, ਇਧਰੋਂ ਚਾਰ ਇੰਚ, ਠੀਕ ਆ, ਇੱਥੋਂ ਪੰਜ ਇੰਚ, ਇਧਰੋਂ ਢਾਈ ਇੰਚ। ਬਸ ਵੈਸੇ ਤੁਹਾਨੂੰ ਮੂੰਹ ਜ਼ਬਾਨੀ ਯਾਦ ਹੋ ਜੂ ਥੋੜੇ ਚਿਰ 'ਚ ਤੁਸੀਂ ਜੁੜੇ ਰਹੇ ਚੈਨਲ ਦੇ ਨਾਲ, ਫਿਰ ਤੁਹਾਨੂੰ ਬਿਲਕੁਲ ਔਖਾ ਨਹੀਂ ਲੱਗੂਗਾ ਕੁਛ ਵੀ ਹਨਾ। ਹੈ ਨਹੀਂ ਔਖਾ ਲੱਗੂਗਾ ਕਿ ਬਿਲਕੁਲ ਸੌਖਾ ਪੰਜਾਬੀ ਦੇ ਵਿੱਚ ਮੈਂ ਸਮਝਾਉਣਾ। ਕਿਹੜਾ ਕਿਹੜਾ ਤੁਹਾਨੂੰ ਲੱਗਦਾ ਵੀ ਮੈਂ ਕਾਹਲੀ ਬੋਲਦਾ, ਫਿਰ ਤੁਹਾਨੂੰ ਮੇਰੀ ਗੱਲ ਦੀ ਜਿਹੜੀ ਆ ਉਹ ਸਮਝ ਆਉਣ ਲੱਗ ਜੂਗੀ। ਹਲੋ, ਇੱਥੋਂ ਆਪਾਂ ਇਹਦੀ ਗੋਲਾਈ ਦੇਵਾਂਗੇ ਹੁਣ ਡੇਢ ਇੰਚ ਥੱਲੇ, ਠੀਕ। ਇੱਕ ਟਾਕਾ ਆਪਾਂ ਇੱਥੇ ਲਾਵਾਂਗੇ, ਠੀਕ ਆ ਜੀ। ਇਧਰੋਂ ਆਪਾਂ ਸੂਤਕ ਚੱਕਾਂਗੇ ਸਾਈਡ ਤੋਂ ਇੱਥੋਂ। ਲਓ, ਹੁਣ ਆਪਾਂ ਇਹਨੂੰ ਮਿਣ ਲਈਏ ਇੱਕ ਵਾਰੀ ਵੀ ਇਹ ਸਹੀ ਆ ਰਿਹਾ ਆਪਣਾ, ਫਿੱਟ ਬੈਠਦਾ ਮੋਢੇ ਦੇ ਨਾਲ। ਆਹ ਚੀਜ਼ ਨੂੰ ਆਪਾਂ ਇਹਨੂੰ ਚੈੱਕ ਕਰ ਲਾਂਗੇ ਇੱਥੋਂ, ਠੀਕ ਆ। ਇੱਥੋਂ ਇਸ ਤਰ੍ਹਾਂ ਖੋਲ ਕੇ ਜਿਵੇਂ ਆਪਾਂ ਇਹਨੂੰ ਬੰਦ ਕੀਤਾ ਸੀ ਉਵੇਂ ਬੈਕ ਪੱਲੇ ਦੇ ਨਾਲ ਇਹਨੂੰ ਮਿਲਾਵਾਂਗੇ। ਇਹ ਜ਼ਰੂਰ ਕਰਨਾ, ਜਿਹੜੇ ਮੇਰੇ ਭਰਾ ਟੇਲਰ ਮਾਸਟਰ ਆ ਮੇਰੀ ਵੀਡੀਓ ਦੇਖਦੇ ਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਕਿ ਪਹਿਲਾਂ ਤੁਸੀਂ ਆਹ ਚੀਜ਼ ਮਿਣਦੇ ਸੀ ਜਾਂ ਨਹੀਂ, ਹੁਣ ਮਿਣਨ ਲੱਗੇ ਹੋ ਹਨਾ, ਤਾਂ ਕਿ ਕੋਈ ਹੋਰ ਚੀਜ਼ ਹੁੰਦੀ ਹੈ ਮੈਂ ਉਹ ਵੀ ਤੁਹਾਨੂੰ ਸ਼ੇਅਰ ਕਰ ਸਕਾਂ ਅੱਗੇ। ਤੇ ਨਿੱਕੀ ਚੀਜ਼ ਦਾ ਵੀ ਨਹੀਂ ਪਤਾ ਹੁੰਦਾ, ਲੱਗਦਾ ਹੌਲੀ ਹੌਲੀ, ਇਹ ਦੱਸੇ ਪੁੱਛੇ ਬਿਨਾਂ ਨਹੀਂ ਪਤਾ। ਪਹਿਲਾਂ ਮੈਂ ਵੀ ਨਹੀਂ ਸੀ ਮਿਣਦਾ ਇਹ ਹਨਾ, ਤਾਂ ਜਦੋਂ ਮੈਨੂੰ ਪਤਾ ਲੱਗਿਆ ਮੈਂ ਕਿਹਾ ਇਹ ਤਾਂ ਬਹੁਤ ਵੱਡੀ ਆ ਹਨਾ ਜਾਣਕਾਰੀ ਆ। ਹੁਣ ਆਪਾਂ ਨੂੰ ਇੱਥੋਂ ਮਿਣ ਲਿਆ, ਹੁਣ ਆਪਾਂ ਨੂੰ ਇੱਥੋਂ ਫੋਲਡ ਕਰਕੇ ਦੇਖ, ਆਹ ਲਓ, ਬਿਲਕੁਲ ਸਹੀ ਆ ਰਿਹਾ।
ਇੱਥੇ ਤੁਹਾਡੇ ਫਰੰਟ ਤੇ ਬਿਲਕੁਲ ਵਲ ਨਹੀਂ ਪੈਣਗੇ ਜਦੋਂ ਆਪਾਂ ਆਹ ਚੀਜ਼ ਨੂੰ ਮਿਣ ਲਿਆ। ਨਹੀਂ ਕਿ ਵੀ ਇੱਧਰ ਉੱਧਰੋਂ ਕੱਪੜਾ ਵਧ ਜਾਂਦਾ, ਫਿਰ ਆਪਾਂ ਨੂੰ ਬਾਅਦ ਚ ਦਿੱਕਤ ਆਉਂਦੀ ਬਣਾਉਣ ਤੋਂ ਬਾਅਦ, ਹਨਾ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਕੇ ਦੱਸਿਓ। ਤੇ ਜੇ ਕਿਸੇ ਹੋਰ ਟੌਪਿਕ ਤੇ ਜਾਂ ਭੈਣਾਂ ਪੇਸਟਿੰਗ ਦੀ ਵੀਡੀਓ ਦੇਖਣੀ ਚਾਹੁੰਦੀਆਂ ਹਨਾ, ਤਾਂ ਉਹ ਵੀ ਮੈਨੂੰ ਜਰੂਰ ਕਮੈਂਟ ਕਰਿਓ, ਤਾਂ ਕਿ ਆਪਾਂ ਇੱਕ ਵੀਡੀਓ ਪੇਸਟਿੰਗ ਤੇ ਪਾ ਦਈਏ। ਤੇ ਬਾਕੀ ਜਿਹੜਾ ਮਟੀਰੀਅਲ ਤੇ ਮੈਨੂੰ ਵੀਡੀਓ ਆਈ ਸੀ ਭੈਣਾਂ ਦੀ ਹਨਾ, ਇੱਕ ਦਿਨ ਮੈਂ ਟਾਈਮ ਕੱਢੂੰਗਾ, ਉਹ ਤੇ ਵੀ ਵੀਡੀਓ ਆਪਾਂ ਪਾ ਦਿਆਂਗੇ। ਮਿਲਦੇ ਹਾਂ ਜਲਦੀ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦਿਓ ਇਜਾਜ਼ਤ ਜੀ, ਧੰਨਵਾਦ।